ਇਸ ਵੇਲੇ ਅਸੀਂ ਰੋਪੜ ਦੇ ਪੁਰਾਣੇ ਪੁਲ ਦੇ ਮੋੜੇ ਮੌਜੂਦ ਆ ਜੀ ਆ ਸਾਡਾ ਪੁਰਾਣਾ ਪਿਲ ਹੈ ਤੇ ਪਤਾ ਲੱਗਿਆ ਸੀਗਾ ਕਿ 10 ਕਰੋੜ ਰੁਪਏ ਦੀ ਲੈਟਰੀ ਜਿਹੜੀ ਹੈ ਆ ਚੁੱਕੀ ਹੈ ਮਾਰਕੀਟ ਦੇ ਵਿੱਚ ਭਾਵੇਂ ਕਿ ਪੋਸਟਰ ਲੱਗੇ ਹੋਏ ਸੀਗੇ ਮੈਂ ਪੋਸਟਰ ਦੇਖਿਆ ਪੋਸਟਰਾਂ ਦੇ ਉੱਪਰ ਵੀ ਲਿਖਿਆ ਗਿਆ ਸੀਗਾ ਕਿ 10 ਕਰੋੜ ਦੀ ਲੈਟਰੀ ਜਿਹੜੀ ਹੈ ਇਸ ਵਾਰ ਹੀ ਨਿਕਲੇਗੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਅਸ਼ੋਕਾ ਲੈਟਰੀ ਰੋਪੜ ਦੇ ਵਿੱਚ ਜਿਹੜਾ ਕਿ ਬਹੁਤ ਵੱਡੇ ਸਟਾਕਿਸਟ ਨੇ ਦਿਖਿਆ ਹੋਇਆ ਕਿ ਲੋੜੀ ਪੰਜਾਬ ਸਟੇਟ ਲੋੜੀ ਬੰਪਰ ਪੰਜਾਬ ਸਟੇਟ ਲੋੜੀ ਬੰਪਰ 10 ਕਰੋੜ ਦਾ ਜਿਹੜਾ ਗਰੰਟਡ ਇਨਾਮ ਹੈ ਟਿਕਟਾਂ ਏ ਬੀ ਸੀ ਰੇ ਦੇ ਵਿੱਚੋਂ ਬਲਬਦਾ ਤੇ ਰੋਪੜ ਦੇ ਵਿੱਚ ਇੱਧਰ ਸੀ ਚਮਸੀਰੀ ਚਮਕੌਰ ਸਾਹਿਬ ਤੋਂ ਰੋਡ ਆਉਂਦਾ ਹੈ ਤੇ ਇੱਧਰ ਜਿਹੜਾ ਜਿਹੜਾ ਪੁਰਾਣਾ ਪੁਲਾ ਜਿਹੜਾ ਉਹਦਾ ਜਿਹੜਾ ਸਾਹਮਣੇ ਪਟਵਾਲ ਪਾਪਾ ਪੈਂਦਾ ਹੈ ਅਸ਼ੋਕਾ ਲੈਟਰੀ ਰੋਪੜ ਜਿਹੜੇ ਕਿ ਅੱਜ ਗੱਲਬਾਤ ਕਰਦੇ ਆ ਕਿ ਇਸ ਜਿਹੜਾ 10 ਕਰੋੜ ਦਾ ਜਿਹੜਾ ਮਸਲਾ ਕੀ ਹੈ 10 ਕਰੋੜ ਦਾ ਇਨਾਮ ਹੈ ਜਾਂ ਨਹੀਂ ਆਓ ਅੰਦਰ ਚੱਲਦੇ ਆਂ ਬਈ ਜੀ ਸੱਚ ਕਾ ਜੀ ਇਹ ਸ਼ੋਕਾ ਲਾਟਰੀ ਥੋੜੀ ਹੈ ਜੀ ਹਾਂ ਜੀ ਹਾਂ ਜੀ ਬਿਲਕੁਲ ਸਾਡੀ ਹੈ ਜੀ ਸ਼ੋਕਾ ਲਾਟਰੀ ਉਪਰ ਦੇ ਵਿੱਚ ਜਾਣਾ ਮਾਲਾ ਨਾਮ ਹੈ ਜੀ ਬਹੁਤ ਪੁਰਾਣਾ ਕਾਊਂਟਰ ਹੈ ਪੋਸਟ ਲੱਗੇ ਹੋਏ ਆਏ ਆ ਵੀ 10 ਕਰੋੜ ਦਾ ਨਾਮ ਹੈ ਸੱਚੀ ਇਹ ਤੁਹਾਨੂੰ ਬੋਲ ਰਹੇ ਬਿਲਕੁਲ ਸੱਚ ਹੈ ਜੀ ਪੰਜਾਬ ਗਵਰਨਮੈਂਟ ਦੀ ਲਾਟਰੀ ਹੈ ਜਿਹੜੀ 10 ਕਰੋੜ ਰੁਪਏ ਦੇਣ ਜਾ ਰਹੀ ਹੈ ਇਸ ਵਾਰੀ ਗਰੰਟਰਡ ਗਰੰਟਰਡ ਟੂ ਪਬਲਿਕ ਜਿਹੜਾ ਜਨਤਾ ਦੇ ਵਿੱਚ ਦਿੱਤਾ ਜਾਏਗਾ ਔਰ ਇਹ ਨਿਊ ਇਅਰ ਲੋੜੀ ਮੱਪ 18 ਜਨਵਰੀ ਨੂੰ ਨਿਕਲੇਗਾ ਹਰੇਕ ਬੰਦਾ ਇਸ ਨੂੰ ਖਰੀਦ ਸਕਦਾ ਔਰ ਇੱਕ ਅਫਸਰ ਹੈ ਤੁਹਾਡੇ ਕੋਲ 10 ਕਰੋੜ ਰੁਪਏ ਪੋਸਟਰ ਵੀ ਲੱਗੇ ਹੋਏ ਸੀਗੇ ਤੇ ਪੋਸਟਰਾਂ ਦੇ ਵਿੱਚ ਬਕਾਇਦਾ 10 ਕਰੋੜ ਰੁਪਏ ਦਾ ਨਾਮ ਪਹਿਲਾ ਜਿਹੜਾ ਰੱਖਿਆ ਗਿਆ ਹੈ ਭਾਈ ਜੀ ਇੱਧਰ ਪੋਸਟਰ ਆ ਦਿਖਾਓ ਜਿਹੜਾ ਪੋਸਟਰ ਲੱਗਿਆ ਹੋਇਆ ਜੀ ਗਰੰਟੀ 10 ਕਰੋੜ ਦਾ ਨਾਮ ਵਾਕੇ ਸੱਚ ਹੋ ਗਿਆ ਆ ਕੇ ਹੁਣ ਤੁਸੀਂ ਆਪਾਂ ਵੀ ਚਾਹੁੰਦੇ ਆ ਕਿ ਸਾਰੇ ਇੱਥੇ ਟਿਕਟਾਂ ਲੈ ਕੇ ਆਪਣੇ ਆਪਣੀ ਕਿਸਮ ਦਾ ਅਜਮਾਓ ਜੀ ਆਰ ਇੱਧਰ ਆਜੋ ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਮੈਂ ਸ਼ਾਮਪਨ ਹੋਟਲ ਸਰ ਪਨੋਟ ਐਂਟਰਪ੍ਰਾਈਜ਼ ਲੁਧਿਆਣਾ ਤੋਂ ਲੁਧਿਆਣਾ ਤੋਂ ਅੱਜ ਤੁਸੀਂ ਸ਼ੋਕਾ ਲੈਕਟਰੀ ਦੇ ਇੱਥੇ ਪਹੁੰਚੇ ਕਿਆ ਕਰਨਾ ਹੈ ਸਰਦਾਰ ਇਹ ਪੰਜਾਬ ਗਵਰਨਮੈਂਟ ਦੀ ਜਿਹੜੀ ਲੋਟਰੀ ਚੱਲ ਰਹੀ ਆ ਪੰਜਾਬ ਸਟੇਟ ਮੈਂਟ ਦੀ ਪੰਜਾਬ ਸਟੇਟ ਡੀਅਰ ਲੋੜੀ ਮਕਰ ਸ਼ਕ੍ਰਾਂਤੀ ਬੰਪਰ ਹੈ 2025 ਨਵੇਂ ਸਾਲ ਤੇ ਵਿੱਚ ਖੁੱਲ ਰਿਹਾ ਆ ਜਿਹਦੇ ਵਿੱਚ ਜਿਹੜੀ ਟਿਕਟ ਆ ਐਮ ਆਰ ਪੀ 500 ਆ 500 ਰੁਪਏ ਆ ਉਹਦਾ ਜਿਹੜਾ ਫਰਸਟ ਪ੍ਰਾਈਜ਼ ਆ ਗਰੰਟਡ ਟੂ ਪਬਲਿਕ ਆ ਜਿਹੜਾ ਕਿ 10 ਕਰੋੜ ਰੁਪਈਆ ਪਹਿਲੀ ਵਾਰੀ ਮੈਂ ਕਹਿੰਦਾ ਹੋ ਰਿਹਾ ਜੀ ਇਹ ਲੋਟਰੀ ਪੰਜਾਬ ਦੇ ਲੋਟਰੀ ਇਤਿਹਾਸ ਦੇ ਵਿੱਚ ਇਹ ਫਰਸਟ ਪ੍ਰਾਈਜ਼ ਫਰਸਟ ਟਾਈਮ ਲਾਂਚ ਕਰ ਰਹੀ ਆ ਪੰਜਾਬ ਗਵਰਨਮੈਂਟ ਜਿਹਦੇ ਵਿੱਚ ਫਸਟ ਵਾਈ ਗਰੰਟਡ 10 ਕਰੋੜ ਰੁਪਏ ਦਾ ਆਮ ਪਬਲਿਕ ਆਮ ਜਨਤਾ ਦੇ ਸਾਹਮਣੇ ਕੱਢੇ ਜਾਵੇਗਾ ਅੱਛਾ ਇੱਕ ਗੱਲ ਹੋਰ ਹੈ ਵੀ 10 ਕਰੋੜ ਰੁਪਏ ਦਾ ਨਾਮ ਹੈ ਵੱਡੀ ਰਕਮ ਹੈ ਤੇ ਇਹ ਟਿਕਟਾਂ ਬਿਲਕੁਲ ਇੱਕ ਨੰਬਰ ਦੀ ਹੋਗੀਆਂ ਜੇ ਲੋਕਾਂ ਨੂੰ ਇਹ ਬਿਲਕੁਲ ਜੈਨੂਇਨ ਟਿਕਟਸ ਨੇ ਸਰ ਪੰਜਾਬ ਗਵਰਨਮੈਂਟ ਦੀ ਇਲੈਗਲ ਐਕਟੀਵਿਟੀਜ਼ ਨੂੰ ਬੰਦ ਕਰਨ ਵਾਸਤੇ ਸੱਟੇ ਨੂੰ ਬੰਦ ਕਰਨ ਵਾਸਤੇ ਸਰਕਾਰ ਨੇ ਆਪਣੇ ਰੈਵਨਿਊ ਨੂੰ ਵਾਧਾ ਕਰਨ ਲਈ ਹੀ ਲੋਟਰੀ ਪੰਜਾਬ ਗਵਰਨਮੈਂਟ ਲੋਟਰੀ ਚਲਾ ਰਹੀ ਹੈ ਜਿਹਦੇ ਵਿੱਚ ਉਹਨਾਂ ਦੀਆਂ ਕਈ ਲੋਟਰੀਜ਼ ਪੰਜਾਬ ਵਿੱਚ ਸਕੀਮਾਂ ਚੱਲਦੀਆਂ ਨੇ ਜਿਵੇਂ ਕਿ 20 ਰੁਪਏ ਦੀ ਮੰਥਲੀ 50 ਰੁਪਏ ਦੀ ਮੰਥਲੀ 100 ਦੀ ਮੰਥਲੀ 200 ਦੀ ਮੰਥਲੀ ਤੋਂ ਇਸ ਤੋਂ ਇਲਾਵਾ ਫੈਸਟੀਵਲ ਬੰਪਰਸ ਵੀ ਲਾਂਚ ਕਰਦੀ ਪੰਜਾਬ ਗਵਰਨਮੈਂਟ ਉਸ ਤੋਂ ਇਲਾਵਾ ਅਦਰ ਸਟੇਟ ਦੀਆਂ ਵੀ ਨਾਗਾਲੈਂਡ ਸਟੇਟ ਦੀਆਂ ਲੋਟਰੀਆਂ ਵੀ ਪੰਜਾਬ ਦੇ ਵਿੱਚ ਉਹ ਵੀ ਚੱਲ ਰਹੀਆਂ ਨੇ ਲੇਕਿਨ ਜਿਹੜਾ ਪੰਜਾਬ ਦੀ ਆਪਣੀ ਲੋਟਰੀ ਆ ਉਹਦੀ ਬਹੁਤ ਕਰੇਜ਼ ਆ 올ਓਵਰ ਪੰਜਾਬ ਦੇ ਵਿੱਚ 올ਓਵਰ ਇੰਡੀਆ ਦੇ ਵਿੱਚ ਔਰ ਇਸ ਨੂੰ ਹੀ ਅੱਗੇ ਵਧਾਉਂਦੇ ਹੋਏ ਸਟੇਟ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਇਹ ਬੰਪਰ ਲੋੜੀ ਮਕਰ ਚੱਕਰੰਤੀ ਬੰਪਰ ਲਾਂਚ ਕੀਤਾ ਆ ਜਿਹਦਾ ਫਰਸਟ ਪ੍ਰਾਈਜ਼ 10 ਕਰੋੜ ਰੁਪਇਆ ਆ ਜਿਹੜਾ ਕਿ ਅੱਜ ਅਸੀਂ ਰੋਪੜ ਦੇ ਵਿੱਚ ਪਹੁੰਚੇ ਆ ਰੋਪੜ ਦੇ ਵਿੱਚ ਸਾਡੇ ਸਬ ਸਟਾਕਿਸਟ ਨੇ ਜਿਹੜੇ ਕਿ ਅਸ਼ੋਕਾ ਲੋਟਰੀ ਏਜੰਸੀ ਨੇ ਲੱਕੀ ਜੀ ਨੇ ਜਿਹੜੇ ਨਾਮ ਤੋਂ ਹੀ ਲੱਕੀ ਨੇ ਤੇ ਹੈ ਵੀ ਬੜੇ ਲੱਕੀ ਨੇ ਔਰ ਉਮੀਦ ਕਰਦੇ ਆ ਕਿ ਇਹਨਾਂ ਦੀ ਜਿਹੜੀ ਆ ਫਰਸਟ ਪ੍ਰਾਈਜ਼ ਜ਼ਰੂਰ ਇਹਨਾਂ ਦੇ ਥਰੂ ਹਿੱਟ ਹੋਏਗਾ ਮਾਰਕੀਟ ਦੇ ਵਿੱਚ ਤੇ ਇਹਦੇ ਵਿੱਚ ਇਕੱਲਾ ਫਰਸਟ ਪ੍ਰਾਈਜ਼ ਹੀ ਨਹੀਂ ਆ ਉਸ ਤੋਂ ਇਲਾਵਾ ਵੀ ਬਹੁਤ ਅੱਛੀ ਜਿਹੜੀ ਇਹਦੀ ਬੰਪਰ ਦੀ ਸਕੀਮਾ ਇਦੇ ਵਿੱਚ ਸੈਕੰਡ ਪ੍ਰਾਈਜ਼ 1 ਕਰੋੜ ਰੁਪਈਆ ਆ ਥਰਡ ਪ੍ਰਾਈਜ਼ 50 ਲੱਖ ਰੁਪਈਆ ਆ ਫੋਰਥ ਪ੍ਰਾਈਜ਼ 10-10 ਲੱਖ ਰੁਪਏ ਦੇ 8 ਨੇ ਤੇ ਫਿਫਥ ਪ੍ਰਾਈਜ਼ ਵੀ 5-5 ਲੱਖ ਰੁਪਏ ਦੇ 8 ਨੇ ਉਸ ਤੋਂ ਇਲਾਵਾ ਵੀ ਹੋਰ ਵੀ ਬੜੇ ਅਟਰੈਕਟਿਵ ਪ੍ਰਾਈਜ਼ਸ ਨੇ ਜਿਹੜੇ ਕਿ ਆਮ ਤੁਸੀਂ ਜਿੱਤ ਸਕਦੇ ਨੇ ਅਸੀਂ ਅਪੀਲ ਇਹੀ ਕਰਾਂਗੇ ਹਰੇਕ ਜਿਹੜੇ ਵੀ ਲੋਟਰੀ ਪ੍ਰੇਮੀ ਆ ਕਿਉਂਕਿ ਇਹ ਜਿਹੜੀ ਟਿਕਟ ਆ ਦੋ ਸੀਰੀਜ਼ ਦੇ ਵਿੱਚ ਅਵੇਲੇਬਲ ਆ A ਔਰ B ਦੇ ਵਿੱਚ ਤੇ ਨੰਬਰ ਇੱਕੋ ਹੀ ਨਿਕਲਣਾ ਆ ਅਗਰ ਅਸੀਂ ਦੋ ਟਿਕਟਾਂ ਦਾ ਸੇਮ ਨੰਬਰ ਪਰਚੇਸ ਕਰਾਂਗੇ ਤੇ ਸਾਡਾ ਨਾਮ ਮਿਸ ਹੁੰਦਾ ਕੋਈ ਚਾਂਸ ਨਹੀਂ 100% ਸਾਡੇ ਨਾਮ ਲੱਗਣ ਦੇ ਚਾਂਸ ਇਹ ਆ ਬੀ ਦੋਨਾਂ ਜਿਹੇ ਨਿਕਲੇਗਾ ਇਹ ਔਰ ਬੀ ਦੇ ਵਿੱਚੋਂ ਇੱਕੋ ਹੀ ਸੀ ਨਿਕਲੀ ਲekin ਨੰਬਰਿੰਗ ਦੋ ਡਬਲ ਨੇ ਜੇ ਤੁਸੀਂ ਆਪਾਂ ਇੱਕੋ ਹੀ ਟਿਕਟ ਪਾਈ ਆ ਤਾਂ ਹੋ ਸਕਦਾ ਆਪਾਂ ਏ ਦੀ ਪਾਈ ਹੋਵੇ ਤੇ ਬੀ ਚ ਪ੍ਰਾਈਜ਼ ਆ ਜਾਈਏ ਤਾਂ ਆਪਣਾ ਚਾਂਸ ਮਿਸ ਹੋ ਸਕਦਾ ਮਿਸ ਹੋ ਸਕਦਾ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਡਿਟੇਲ ਦੇ ਵਿੱਚ ਜਿਹੜੀ ਇਹ ਜਾਣਕਾਰੀ ਜਿਹੜੀ ਹੈ 10 ਕਰੋੜ ਦੇ ਜਿਹੜਾ ਨਾਮ ਲੈਟਰੀ ਦਾ ਜਿਹੜਾ ਅੱਜ ਪਹਿਲੀ ਵਾਰੀ ਹੋ ਰਿਹਾ ਹੈ ਜਿਹੜੀ ਕਿ ਅੱਜ ਤੋਂ ਬਾਅਦ ਟਿਕਟ ਜਿਹੜੀ ਵਿਕਣੀ ਸ਼ੁਰੂ ਹੋਵੇਗੀ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਅਜ ਸ਼ੋਕਾ ਲੈਟਰੀ ਦੇ ਉੱਤੇ ਲੈਟਰੀ ਦਾ ਜਿਹੜਾ ਟਿਕਟ ਹੈ ਲਾਂਚ ਕੀਤਾ ਜਾ ਰਿਹਾ ਜਿਹੜੇ ਵੱਡੇ ਪੱਦਰ ਦੇ ਉੱਤੇ ਕਿਉਂਕਿ ਜਿਹੜੇ ਸਾਡੇ ਦੇਖਣ ਵਾਲੇ শ্রোਤੇ ਹੈ ਸਭ ਨੂੰ ਜੇਕਰ ਚਾਹੁੰਦੇ ਹੋ ਤੁਸੀਂ ਕਿ 10 ਕਰੋੜ ਦਾ ਇਨਾਮ ਜਿੱਤਣਾ ਚਾਹੁੰਦੇ ਹੋ ਤਾਂ ਸ਼ੋਕਾ ਲੈਟਰੀ ਰੋਪੜ ਪੁਲ ਪੁਰਾਣਾ ਪੁਰਲ ਬਾਜ਼ਾਰ ਦੇ ਮੂਹਰੇ ਦੁਕਾਨ ਜਿਹੜੀ ਹੈ ਇਹਨਾਂ ਦੀ ਮਸ਼ਹੂਰ ਦੁਕਾਨ ਹੈ ਪੁਰਾਣੀ ਦੁਕਾਨ ਹੈ ਤੇ ਗੱਲਬਾਤ ਸ਼ੋਕਾ ਜਿਹੜਾ ਸ਼ੋਕ ਜ ਦਾ ਜਿਹੜਾ ਤੁਹਾਡਾ ਜਿਹੜਾ 10 ਕਰੋੜ ਦਾ ਆਪਾਂ ਟਿਕਟ ਦੇਖ ਕੇ ਬਿਲਕੁਲ ਤਾਂ ਹਰੇਕ ਬੰਦਾ ਹੈਰਾਨ ਹੁੰਦਾ ਇੱਕ ਵਾਰੀ ਹੈਰਾਨ ਤਾਂ ਹੋਣਾ ਹੀ ਹੈ ਜੀ ਲਾਟਰੀ ਹਿਸਟਰੀ 'ਚ ਪਹਿਲੀ ਵਾਰ ਇਦਾਂ ਹੋਣ ਜਾ ਰਿਹਾ ਵੀ ਇੱਕ ਬੰਦੇ ਨੂੰ ਪਰਸਨ ਨੂੰ 10 ਕਰੋੜ ਰੁਪਏ ਮਿਲਣ ਜਾ ਰਿਹਾ ਹੈ ਉਹ ਕੋਈ ਵੀ ਹੋ ਸਕਦਾ ਹੈ ਭਾਗਾਂ ਵਾਲਾ ਤੁਸੀਂ ਵੀ ਹੋ ਸਕਦੇ ਹੋ ਤੁਸੀਂ ਖਰੀਦੋਗੇ ਤਾਂ ਤੁਸੀਂ ਵੀ ਹੋ ਸਕਦੇ ਹੋ ਬਹੁਤ ਵੱਡੀ ਰਕਮ ਹੈ 10 ਕਰੋੜ ਰੁਪਏ ਥੋੜਾ ਨਹੀਂ ਹੁੰਦਾ ਔਰ ਪੰਜਾਬ ਦੇ ਵਿੱਚ ਪਹਿਲੀ ਵਾਰ ਇਤਿਹਾਸ 'ਚ ਹੋਣ ਜਾ ਰਿਹਾ ਪਬਲਿਕ ਦੇ ਵਿੱਚ ਜੋ ਕਿ ਗਰੰਟਡ ਹੈ ਮੇਨ ਹੈ ਜੋ ਇਹ ਜਨਤਾ ਦੇ ਵਿੱਚ ਹੀ ਨਿਕਲੇਗਾ ਇਹ ਨੁਕਤਾ ਵੀ ਹੋਰ ਹੈ ਵੀ ਤੁਸੀਂ ਮੈਨੂੰ ਜਵਾਬ ਦਿਓ ਵੀ ਪਹਿਲਾਂ ਇਸ ਤੋਂ ਪਹਿਲਾਂ ਇੰਨਾ ਜਿਆਦਾ ਨਹੀਂ ਹੁੰਦਾ ਸੀਗਾ ਲੈਟਰੀ ਥੋੜੇ ਲੋਕੀ ਵੀ ਨਹੀਂ ਜੁੜਦੇ ਸੀਗੇ ਲੇਕਿਨ ਹੁਣ ਕੁਝ ਟਾਈਮ ਤੋਂ ਪੰਜਾਬ ਸਟੇਟ ਜਿਹੜੇ ਗਵਰਨਮੈਂਟ ਹੈ ਉਹ ਵੀ ਲੈਟਰੀ ਬਹੁਤ ਜਿਆਦਾ ਇਧਰ ਜਾਣ ਚੱਲ ਰਿਹਾ ਦੇਖੋ ਪੰਜਾਬ ਗਵਰਨਮੈਂਟ ਜਿਹੜੀ ਲਾਟਰੀ ਚਲਾ ਰਹੀ ਹੈ ਲੋਕਾਂ ਦੀ ਵੈਲਫੇਅਰ ਲਈ ਚਲਾ ਰਹੀ ਹੈ ਸੱਟੇ ਨੂੰ ਬੰਦ ਕਰਾਉਣ ਲਈ ਚੱਲ ਰਹੀ ਹੈ ਜਿਹੜੀਆਂ ਇਲੀਗਲ ਐਕਟੀਵਿਟੀਜ਼ ਆ ਉਹਨਾਂ ਨੂੰ ਬੰਦ ਕਰਾਉਣ ਵਾਸਤੇ ਚਲਾ ਰਹੀ ਹੈ ਇਸ ਕਰਕੇ ਸਰਕਾਰ ਨੇ ਬਹੁਤ ਜਿੰਨੇ ਵੀ ਇਸ ਪੰਜਾਬ ਗਵਰਨਮੈਂਟ ਦੇ ਫੈਸਟੀਵਲ ਬੰਪਰਸ ਹੁੰਦੇ ਨੇ ਉਹਨਾਂ ਦੇ ਸਾਰਿਆਂ ਉਰ ਗਰੰਟਡ ਟੂ ਪਬਲਿਕ ਮੀਨ ਵਿਕੀਆਂ ਹੋਈਆਂ ਟਿਕਟਾਂ ਚੋਂ ਕੱਢਣਗੇ ਡਰਾ ਚਾਹੇ ਉਹ ਡਰਾ 10 ਵਾਰੀ ਮਸ਼ੀਨ ਕਮਾਣੀ ਬਾਬੇ ਜਿੰਨੀ ਜੇ ਤੱਕ ਲੋਕ ਵਿਕੀਆਂ ਹੋਈਆਂ ਟਿਕਟਾਂ ਚੋਂ ਨਹੀਂ ਨਿਕਲਦਾ ਤਾਂ ਪ੍ਰਾਈਜ਼ ਡਰਾ ਰੀ ਡਰਾ ਕਰਾਇਆ ਜਾਂਦਾ ਅੱਛਾ ਜਾਨੀ ਕਿ ਮਸ਼ੀਨ ਕਮਾਈ ਜਾਣੀ ਜਦੋਂ ਤੱਕ ਵਿਕੀਆਂ ਹੋਈਆਂ ਟਿਕਟਾਂ ਦਾ ਨੰਬਰ ਨਹੀਂ ਆਉਂਦਾ ਬਿਲਕੁਲ ਜੀ ਸੁਣ ਲਿਆ ਤੁਸੀਂ ਸਮਝਣਾ ਜੀ ਕਿ ਇਹ ਨਹੀਂ ਹੈਗਾ ਵੀ ਆਪਾਂ ਮਸ਼ੀਨ ਘਵਾ ਦਿੱਤੀ ਨੰਬਰ ਕਿਹੜਾ ਆਇਆ ਕਿਹੜਾ ਨਹੀਂ ਆਇਆ ਚਾਹੇ ਟਿਕਟਾਂ ਘਰੇ ਪਈ ਆ ਜਾਂ ਵਿਕੀ ਹੋਈ ਆ ਜਾਂ ਨਹੀਂ ਵਿਕੀ ਹੋਈ ਆ ਪਰ ਲੇਕਿਨ ਜਿਹੜੀ ਟਿਕਟਾਂ ਵਿਕ ਚੁੱਕੀਆਂ ਆ ਉਹਨਾਂ ਦੇ ਉੱਤੇ ਹੀ ਜਿਹੜੀ ਤੁਹਾਡੇ ਜਿਹੜੀ ਗਰਾਰੀ ਖੜੇਗੀ ਤੇ ਜਿਹਦਾ ਵੀ ਨਾਮ ਹੋਵੇਗਾ ਭਾਗਾਂ ਵਾਲੇ ਦਾ ਉਹ ਵੀ ਆਪਾਂ ਇਸ ਵਾਰੀ ਦਿਖਾਵਾਂਗੇ ਜ਼ਰੂਰ ਜੇ ਸ਼ੋਕਾ ਲੈਟਰੀ ਦੇ ਉੱਤੇ ਹੀ ਜਿਹੜੀ ਟਿਕਟ ਜਿਹੜੀ ਵਿਕਣਤ ਜਾਏਗੀ ਤੇ ਕੋਈ ਹੋਰ ਗੱਲਬਾਤ ਦੀ ਕੋਈ ਇਹਦੇ ਵਿੱਚ ਸਰ ਜਿਵੇਂ ਤੁਸੀਂ ਦੱਸ ਦਿਓ ਇਹਦੇ ਵਿੱਚ ਜਿਹੜਾ ਵੀ ਡਰਾਅ ਦਿਖਾਇਆ ਜਾਵੇਗਾ ਲਾਈਵ ਡਰਾਅ ਦਿਖਾਇਆ ਜਾਏਗਾ ਆਮ ਜਨਤਾ ਆਮ ਪਬਲਿਕ ਦੇ ਸਾਹਮਣੇ ਡਰਾ ਕੱਢਿਆ ਜਾਏਗਾ ਅਗਰ ਜੇ ਕੋਈ ਬੰਦਾ ਲੁਧਿਆਣੇ ਆ ਕੇ ਡ੍ਰੌਪ ਪਲੇਸ ਦੇ ਉੱਤੇ ਆਪ ਮਸ਼ੀਨ ਕਮਾਣਾ ਚਾਵੇ ਤਾਂ ਵੀ ਮਸ਼ੀਨ ਕਮਾ ਸਕਦਾ ਇਹ ਜਿਹੜਾ ਲੁਧਿਆਣੇ ਤੁਹਾਡੀ ਦੁਕਾਨ ਤੇ ਨਿਕਲਦਾ ਰਹੇ ਜੀ ਸਰ ਪੰਜਾਬ ਗਵਰਨਮੈਂਟ ਦਾ ਉੱਥੇ ਉਹਨਾਂ ਦਾ ਕੰਪਲੈਕਸ ਆ ਉਹਨਾਂ ਦਾ ਪੰਜਾਬ ਗਵਰਨਮੈਂਟ ਦਾ ਡਰਾ ਆਫਿਸ ਬਣਿਆ ਹੋਇਆ ਡਰਾ ਆਫਿਸ ਦੇ ਵਿੱਚ ਆਮ ਪਬਲਿਕ ਆਮ ਜਨਤਾ ਨੂੰ ਆਉਣ ਦੀ ਬਿਲਕੁਲ ਨਿਮੰਤਰਣ ਹੁੰਦਾ ਉਹ ਆ ਕੇ ਉੱਥੇ ਡਰਾ ਕੱਢ ਸਕਦੇ ਦੇਖ ਸਕਦੇ ਆ ਮਸ਼ੀਨ ਘੁਮਾ ਸਕਦੇ ਜੇਕਰ ਹੋ ਰਿਹਾ ਹੈ ਵੀ ਚਲੋ ਨਹੀਂ ਵੀ ਆ ਸਕਦੇ ਬਹੁਤ ਦੂਰ ਦੂਰ ਤੱਕ ਲੈਟਰੀ ਵਿਕੀ ਹੁੰਦੀ ਹੈ ਤਾਂ ਤੁਹਾਡਾ ਇਹ ਵੀ ਤਾਂ ਲਿੰਕ ਵੀ ਹੁੰਦਾ ਨਾ ਜੀ ਬਿਲਕੁਲ ਸਰ ਇਹਨਾਂ ਦਾ ਲਾਈਵ ਲਿੰਕ ਟਿਕਟ ਦੇ ਉੱਤੇ ਲਿਖਿਆ ਹੋਇਆ ਹੈ ਦੱਸਿਆ ਹੋਇਆ ਪਲੱਸ ਸਾਡੇ ਸ਼ੋਕਾ ਲਾਟਰੀ ਏਜੰਸੀ ਦਾ ਆਪਣਾ ਇੱਕ ਗਰੁੱਪ ਆ ਉਹਦੇ ਵਿੱਚ ਵੀ ਇਹ ਮੈਂਸ਼ਨ ਕਰ ਦਿੰਦੇ ਨੇ ਲਾਈਵ ਗਰੁੱਪ ਦੰਦੇ ਨੇ ਤੇ ਕਿਸੇ ਨੇ ਵੀ ਕੋਈ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਕੋਲ ਸਰਕਾਰ ਦਾ ਲਿੰਕ ਲੈਣਾ ਜਾਂ ਇਹਨਾਂ ਦੀ ਦੁਕਾਨ ਦਾ ਲਿੰਕ ਲੈਣਾ ਜਾਂ ਰਿਜ਼ਲਟ ਦਾ ਲਿੰਕ ਲੈਣਾ ਤਾਂ 100% ਇਹਨਾਂ ਦੇ ਕੋਲ ਅਵੇਲੇਬਲ ਹੋਵੇਗਾ ਭਾਈ ਤੁਸੀਂ ਕੀ ਆ ਨਾਮ ਦਾ ਪਤਾ ਹੋ ਜੇ ਕੋਈ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਸਾਡੇ ਰੋਪੜ ਦਾ 25 ਸਾਲ ਪੁਰਾਣਾ ਕਾਊਂਟਰ ਹੈ ਜੀ ਇਹ ਸਰਕਾਰੀ ਵਿਕਰੀ ਕੇਂਦਰ ਹੈ ਲਾਟਰੀ ਦਾ ਤੇ ਸਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ ਤਾਂ ਪੁਰਾਣੀ ਸਾਡੇ ਦੇ ਵਿੱਚ ਦੁਕਾਨ ਹੈ ਸਾਡੀ ਓਪੋਜ਼ਿਟ ਹਾਰਪੈਟਰੋਲੀਅਮ ਸ਼ੋਕਾ ਲਾਟਰੀ ਨੱਕੀ ਦੇ ਨਾਮ ਤੋਂ ਸਾਰੇ ਜਾਣਦੇ ਆ ਜੋ ਵੀ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਸਾਡੇ ਦੁਕਾਨ ਤੇ ਆ ਕੇ ਕਰ ਸਕਦਾ ਔਰ ਇਹਨੂੰ ਲਾਈਵ ਡਰਾ ਵੀ ਆਪਣਾ ਚੈੱਕ ਕਰ ਸਕਦਾ ਫੋਨ ਵੀ ਤੁਹਾਡਾ ਕੋਈ ਹੈ ਨੰਬਰ ਕੋਈ ਜੀ ਫੋਨ ਨੰਬਰ ਹੈਗਾ ਸਾਡਾ 7973677123 9855072207 ਦੋ ਨੰਬਰ ਸਾਡੇ ਹੈਗੇ ਜੋ ਹਮੇਸ਼ਾ ਚਾਲੂ ਰਹਿੰਦੇ ਬਿਲਕੁਲ ਜੀ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈ ਉਹਨ ਅਸੀਂ ਦੇ ਦਿੱਤੀ ਹੈ ਤੇ ਆਪਾਂ ਚਾਹਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ ਤੁਹਾਡੇ ਵਿੱਚੋਂ ਕਰੋੜਪਤੀ ਲੱਖਪਤੀ ਹਜ਼ਾਰਪਤੀ ਕਿਹੜੇ-ਕਿਹੜੇ ਬਣਨਗੇ ਉਹ ਹੁਣ ਇਹਦਾ ਕਿਹਾ ਡੇਟ ਹੈ ਜੀ ਦੀ ਇਹਦੀ ਜਿਹੜੀ ਡੇਟਾ 18 ਜਨਵਰੀ 2025 18 ਜਨਵਰੀ 2025 ਰਾਤਰੀ 8 ਵਜੇ ਰਿਜ਼ਲਟ ਨਿਕਲੇਗਾ ਜਿਹੜੀਆਂ ਟਿਕਟਾਂ ਸਾਡੇ ਕੋਲ ਅਵੇਲੇਬਲ ਨੇ 18 ਤਰੀਕ ਤੱਕ ਅਵੇਲੇਬਲ ਰਹਿਣਗੀਆਂ ਕੋਈ ਵੀ ਆਕੇ ਅਸ਼ੋਕਾ ਲਾਟਰੀ ਸੈਂਟਰ ਆਪਣੇ ਮੇਨ ਜਿਹੜਾ ਬਾਜ਼ਾਰ ਆ ਉਹਦੇ ਵਿੱਚੋਂ ਲੈ ਸਕਦਾ ਬਿਲਕੁਲ ਪੈਟਰੋਲ ਪੰਪ ਦੇ ਸਾਹਮਣੇ ਇਹਨਾਂ ਦੀ ਸ਼ਾਪ ਆ ਤੁਸੀਂ ਪਰਚੇਜ਼ ਕਰ ਸਕਦੇ ਹੋ ਪਨੋਟ ਇੰਟਰਪ੍ਰਾਈਜ਼ ਦੇ ਨਾਲ ਗੱਲਬਾਤ ਕਰਦੇ ਆਂ ਪ੍ਰੌਟ ਜੀ ਤੁਹਾਡੀ ਸਟਾਕ ਇਸਤੇ ਕਦੇ ਅਜ ਤੱਕ ਕਿੰਨ ਲੱਖਾਂ ਕਰੋੜਾਂ ਦੇ ਨਾਮ ਨਿਕਲੇ ਆ ਕਿ ਨਹੀਂ ਦੇਖੋ ਬੀਇੰਗ ਪਨੋਟ ਇੰਟਰਪ੍ਰਾਈਜ਼ਸ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਦੱਸਦਿਆਂ ਕਿ ਪਿਛਲੇ ਮਤਲਬ ਕਿ ਮੈਂ 2007 ਤੋਂ ਕੰਮ ਕਰ ਰਿਹਾ ਆ ਬੀਇੰਗ ਪਨੋਟ ਇੰਟਰਪ੍ਰਾਈਜ਼ਸ ਮੋਰ ਦੈਨ 150 ਮੋਰ ਦੈਨ 150 ਕਰੋੜ ਪਤੀ ਸਾਡੇ ਥਰੂ ਬਣ ਚੁੱਕੇ ਨੇ ਇਰੇ ਵਿੱਚ ਸਾਡੇ ਕੋਲ 5 ਕਰੋੜ ਤੱਕ ਦਾ ਵੀ ਪ੍ਰਾਈਸ ਜਿਹੜਾ ਹਾਈएस्ट ਪ੍ਰਾਈਸ ਸਾਡਾ 5 ਕਰੋੜ ਦਾ ਉਹ ਪ੍ਰੋਡ ਐਂਟਰਪ੍ਰਾਈਜ਼ ਦੇ ਥਰੂ ਲਾਸਟ ਈਅਰ ਸਾਡੇ ਕੋਲ ਹਿੱਟ ਹੋਇਆ ਪਿਛਲੀ ਦੀਵਾਲੀ ਦੇ ਉੱਤੇ ਤਿੰਨ ਪ੍ਰਾਈਜ਼ ਸੀ ਪੰਜਾਬ ਗਵਰਨਮੈਂਟ ਦੇ 2.5-2 ਕਰੋੜ ਦੇ ਤਿੰਨਾਂ ਦੇ ਵਿੱਚੋਂ ਦੋ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋਏ ਤੇ ਨੀਅਰ ਅਭੀ ਪਿਛਲੇ 2 ਮਹੀਨਿਆਂ ਦੇ ਵਿੱਚ ਸਾਡੇ ਕੋਲ ਇੱਕ ਡੀਅਰ ਦੀ ਲੋਟਰੀ ਦੀ ਚੱਲਦੀ ਹੈ ਸ਼ੇਅਰਪੀ ਵਾਲੀ ਲੋਟਰੀ ਇਹਦੇ ਵਿੱਚ ਇੱਕ ਹੀ ਪਾਰਟੀ ਦੇ ਟਿੱਕਾ ਲੋਟਰੀ ਪਠਾਨਕੋਟ ਸਾਡੇ ਥਰੂ ਉਹਨਾਂ ਦਾ 1-1 ਕਰੋੜ ਦੇ ਦੋ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋਏ ਮੋਰ ਥੈਨ 150 ਓਨਲੀ ਵਨ ਸਟਾਕਿਸਟ ਇਨ ਦਾ ਪੰਜਾਬ ਹੂ ਮੇਕਸ ਸੋ ਮੈਨੀ ਕਰੋੜਪਤੀ ਮੋਰ ਥੈਨ 150 ਕਰੋੜਪਤੀ ਇਨ ਦਾ ਸਟੇਟ ਆਫ ਪੰਜਾਬ ਬਿਲਕੁਲ ਜੀ ਫਿਰ ਤਾਂ ਆਪ ਵੀ ਕਰੋੜਪਤੀ ਤੁਸੀਂ ਤਾਂ ਜ਼ਿਆਦਾ ਬਣ ਗਏ ਹੋਣੇ ਜਿੰਨੇ ਤੁਸੀਂ ਬਣਾਏ ਐ ਤੇ ਬਿਲਕੁਲ ਜੀ ਤੁਸੀਂ ਲਓ ਜੀ ਜਲਦੀ ਜਲ ਟਿਕਟ ਟਿਕਟਾਂ ਨਾ ਖਤਮ ਹੋ ਜਵੇ ਤਾਂ ਪਹਿਲਾਂ ਕਿ ਟਿਕਟ ਖਰੀਦੋ ਜਾ ਵੀਡੀਓ ਦੇ ਨਾਲ ਅਸੀਂ ਨੰਬਰ ਵੀ ਸਾਰੇ ਸ਼ੇਅਰ ਕਰ ਰਹੇ ਆਨੇ ਜੇ ਟਿਕਟ ਲੈਟਰੀ ਦਾ ਟਿਕਟ ਵੀ ਨਾਲ ਦਿਖਾ ਰਹੇ ਆਂ ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ओरिजिनल ਲੈਟਰੀ ਜਿਹੜੀ ਆ ਪੰਜਾਬ ਗਵਰਨਮੈਂਟ ਦਾ ਪੰਜਾਬ ਸਟੇਟ ਡੀਅਰ ਲੈਟਰੀ ਲੋੜੀ ਬੰਪਰ ਲੈਟਰੀ ਹੈ ਜੀ ਤੇ 10 ਕਰੋੜ ਦਾ ਗਰੰਟਡ ਇਨਾਮ ਹੈ ਜੀ ਬਿਲਕੁਲ ਆ ਦੇਖ ਸਕਦੇ ਹੋ ਨੇੜੇ ਆ ਕੇ ਮੈਂ ਦਿਖਾਵਾਂਗਾ ਕੈਮਰਾਮੈਨ ਸਹਿਮ ਦਿਖਾਵੇ ਆ ਗਰੰਟਡ ਇਨਾਮ ਹੈ ਜੀ 10 ਕਰੋੜ ਰੁਪਏ ਦਾ ਜਿਹੜਾ ਕਿ ਨਿਕਲ ਜਾ ਰਿਹਾ ਪਹਿਲੀ ਵਾਰ ਇਸ ਵਾਰੀ ਤੇ ਤੁਸੀਂ ਸਾਰੇ ਜਣੇ ਸਾਰੇ ਜਣੇ ਲੈਟਰੀ ਦਾ ਟਿਕਟ ਜ਼ਰੂਰ ਲਓ ਤਾਂ ਕਰੋੜਪਤੀ ਵੀ ਬਣੋ ਧੰਨਵਾਦ ਸਭ ਦਾ